ਹੰਸ ਮੋਰ ਕਹਿੰਦੇ ਨੇ ਮਨੁੱਖ ਦੇ ਬਹੁਤ ਨੇੜੇ ਐ ਸੋਚਦੇ ਨੇ ਮੈਂ ਇਹ ਤੇ ਨਹੀਂ ਕਹਿੰਦਾ ਸਾਰੇ ਮੋਰ ਸੋਚਦੇ ਨੇ ਸਾਰੇ ਹੰਸ ਸੋਚਦੇ ਨੇ ਸਾਰੇ ਘੋੜੇ ਜਾਂ ਹਾਥੀ ਸੋਚਦੇ ਨੇ ਸਾਰੇ ਤੇ ਮਨੁੱਖ ਵੀ ਨਹੀਂ ਸੋਚਦੇ ਸਾਰੇ ਹਾਥੀ ਕੀ ਸੋਚਣਗੇ ਪਰ ਹਾਥੀ ਮਨੁੱਖ ਦੇ ਨੇੜੇ ਐ ਇਹਨਾਂ ਵਿੱਚ ਕੁਝ ਐਸੇ ਹੁੰਦੇ ਨੇ ਜੋ ਬੰਦੇ ਦੀ ਤਰ੍ਹਾਂ ਸੋਚਦੇ ਨੇ ਸ਼ਰੀਰ ਪਸ਼ੂ ਦਾ ਹੈ ਦਿਮਾਗ ਮਨੁੱਖ ਦਾ ਹੈ ਦੁਖ ਸੁਖ ਜ਼ਿਆਦਾ ਮਹਿਸੂਸ ਕਰਦੇ ਨੇ ਅਪਨੰਤ ਜ਼ਿਆਦਾ ਮਹਿਸੂਸ ਕਰਦੇ ਨੇ ਮੋ ਮਮਤਾ ਜ਼ਿਆਦਾ ਹੁੰਦੀ ਹੈ ਸੋਚ ਸਮਝ ਜ਼ਿਆਦਾ ਹੁੰਦੀ ਹੈ ਸਾਰਾ ਬੋਧ ਜਗਤ ਹਾਥੀ ਦੀ ਪੂਜਾ ਕਰਦਾ ਜਿਵੇਂ ਹਿੰਦੂ ਗਊ ਦੀ ਪੂਜਾ ਕਰਦੇ ਨੇ ਪੂਜਾ ਕਰਨ ਤੋਂ ਮੁਰਾਦ ਇੰਨੀ ਸੀ ਕਿ ਕੋਈ ਮਾਰੇ ਨਾ ਕਿਉਂਕਿ ਮਨੁੱਖ ਦੇ ਨੇੜੇ ਹੈ ਇਹ ਸੋਚਦੀ ਹੈ ਸਮਝਦੀ ਹੈ ਹੰਸ ਨੂੰ ਕੋਈ ਮਾਰੇ ਨਾ ਮੋਰ ਨੂੰ ਕੋਈ ਮਾਰੇ ਨਾ ਜਿਹੜੇ ਜਿਹੜੇ ਜਾਨਵਰ ਮਨੁੱਖ ਦੇ ਨੇੜੇ ਨੇ ਉਹਨਾਂ ਦੀਆਂ ਮੂਰਤੀਆਂ ਮੰਦਰਾਂ ਦੇ ਵਿੱਚ ਰੱਖੀਆਂ ਗਈਆਂ ਜਾਂ ਉਹਨਾਂ ਨੂੰ ਜ਼ਿੰਦਾ ਰੱਖਿਆ ਗਿਆ ਮੰਦਰਾਂ ਵਿੱਚ ਸਿਰਫ ਇਹ ਦਸਣ ਵਾਸਤੇ ਨੇੜੇ ਨੇ ਮਨੁੱਖ ਦੇ ਨੇੜੇ ਨੇ ਔਰ ਬੜੀ ਨੇੜਤਾ ਇੱਥੇ ਪ੍ਰਗਟ ਪਈ ਹੁੰਦੀ ਹੈ ਹਾਥੀ ਕਬੀਰ ਨੂੰ ਮੱਥਾ ਪੇਟੇਕਦਾ ਹੈ ਕੁੰਚਰ ਪੋਟ ਲੈ ਲੈ ਨਮਸਕਾਰੇ 부ਝੀ ਕਾਜੀ ਨੇ ਅੰਧਿਆਰੇ ਪਰ ਜਿਸ ਕਾਜੀ ਨੇ ਫਤਵਾ ਲਾਇਆ ਹੈ ਸਜ਼ਾਏ ਮੌਤ ਉਨੂੰ ਤੇ ਸਮਝ ਨਹੀਂ ਆਈ ਹਾਥੀ ਨੂੰ ਸਮਝ ਆ ਗਈ ਜਦ ਬਾਰ ਬਾਰ ਹਾਥੀ ਦੇ ਅੱਗੋਂ ਸੁਟਿਆ ਗਿਆ ਤੇ ਬਾਰ ਬਾਰ ਹਾਥੀ ਨੇ ਸਜਦਾ ਕੀਤਾ ਤਾਂ ਸਿਕੰਦਰ ਲੋਧੀ ਨੇ ਆਖੇ ਨੂੰ ਗੰਗਾ ਚ ਹੀ ਸੁਟ ਦੋ ਗੰਗਾ ਦੇ ਤੱਟ ਦੇ ਤੇ ਸਭ ਕੁਝ ਹੋ ਰਿਹਾ ਸੀ ਇਹਨੂੰ ਉੱਥੇ ਹੀ ਸੁਟ ਦਿਓ ਭੜ ਤੇ ਆਈ ਹੋਈ ਸੀ ਗੰਗਾ ਬਾੜ ਤੇ ਆਈ ਹੋਈ ਸੀ ਗੰਗਾ ਵੀ ਸੁਟ ਦਿਓ ਬਨੇ ਹੋਇਆ ਤੇ ਸੀ ਆਪੇ ਟੜਬ ਟੜਬ ਕੇ ਮਰ ਜਾਏਗਾ ਗਹਿਰੇ ਪਾਣੀ ਚ ਸੁੱਟ ਦਿੱਤਾ ਗਜ਼ਬ ਦੀ ਗੱਲ ਮੀਲ 2 ਮੀਲ ਅੱਗੋਂ ਜਾ ਕੇ ਕਿਨਾਰੇ ਤੇ ਲੱਗ ਗਿਆ ਲਹਿਰਾਂ ਨੇ ਜ਼ੰਜੀਰਾਂ ਹੀ ਤੋੜ ਦਿੱਤੀਆਂ ਖੋਲ ਦਿੱਤੀਆਂ ਕਬੀਰ ਨੂੰ ਕਹਿਣਾ ਪਿਆ ਗੰਗਾ ਕੀ ਲੈ ਮੇਰੀ ਟੁੱਟੀ ਜ਼ੰਜੀਰ ਮਿਰਗਛਾ ਲਾ ਪਰ ਬੈਠੇ ਕਬੀਰ ਇਹਨੂੰ ਉਰਦੂ ਦਾ ਸ਼ਾਇਰ ਇੰਜ ਕਹਿੰਦਾ ਹੈ ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ ਡੁੱਬੋ ਹੀ ਦਿਆਤਾ ਹਮੇ ਨਾ ਖੁਦਾ ਨੇ ਇਥੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ ਮਲਾ ਨੇ ਤੇ ਡੋਬ ਕੇ ਹੀ ਰੱਖ ਦਿੱਤਾ ਸੀ ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ ਡੁੱਬੋ ਹੀ ਦਿਆਤਾ ਹਮੇ ਨਾ ਖੁਦਾ ਨੇ ਇਥੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ ਤੋਂ ਮੈਂ ਅਰਜ਼ ਕਰਾਂ ਧਰਮ ਦੇ ਨਾਂ ਤੇ ਇਤਨਾ ਵੱਡਾ ਪਾਪ ਇੱਕ ਭਗਤ ਨੂੰ ਇਸ ਢੰਗ ਨਾਲ ਜ਼ੋਬਕੋਬ ਕੀਤਾ ਗਿਆ ਜਦ ਬਿਰਧ ਹੋ ਗਿਆ ਨਾ ਕਬੀਰ ਤੰਗ ਆ ਕੇ ਉਸ ਨੇ ਬਨਾਰਸ ਛੋੜੀ ਅਖੇ ਰੋਜ਼ ਰੋਜ਼ੇ ਝਗੜਾ ਨਹੀਂ ਹੁੰਦਾ ਕਿਉਂਕਿ ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ ਰੋਜ਼ ਰੋਜ਼ ਕੋਈ ਨਾ ਕੋਈ ਫਿਤਨਾ ਖੜਾ ਹੋ ਜਾਂਦਾ ਸੀ ਕਾਰਨ ਆਮ ਸਮਾਜ ਸੱਚ ਸਹਿਨ ਨਹੀਂ ਕਰ ਸਕਦਾ ਇੱਕ ਭਗਤ ਸਤਵਾਦੀ ਸੱਚ ਨੂੰ ਛੁਪਾ ਨਹੀਂ ਸਕਦਾ ਬਸ ਇੰਨੀ ਗੱਲ ਹੈ ਤਲ ਮਿਲਨੇ ਬੈਠਦਾ ਇੱਕ ਸਚਾਈ ਨੂੰ ਛੁਪਾ ਨਹੀਂ ਸਕਦਾ ਇੱਕ ਸਚਾਈ ਨੂੰ ਪ੍ਰਗਟ ਨਹੀਂ ਕਰ ਸਕਦਾ ਬਿਰਧ ਹੋ ਗਏ ਤੋ ਕਬੀਰ ਨੇ ਆਪਣੇ ਪਰਿਵਾਰ ਦੇ ਵਿੱਚ ਫੈਸਲਾ ਕੀਤਾ ਹੁਣ ਮੈਂ ਬਹੁਤ ਬਿਰਧ ਹੋ ਗਿਆ ਇਹ ਰੋਜ਼ ਰੋਜ਼ ਦੇ ਝਗੜੇ ਝੰਡਕ ਮੈਥੋਂ ਹੁੰਦੇ ਨਹੀਂ ਨਿਕਲੀਏ ਬਨਾਰਸ ਛੋੜੀਏ ਬੈਲ ਗੱਡੀ ਤੇ ਸਮਾਨ ਰੱਖਿਆ ਥੋੜਾ ਬਹੁਤ ਤੇ ਚੱਲ ਪਏ ਕਿਥੇ ਮਗਹਰ ਲਖਨਊ ਤੋਂ ਕੋਈ 150 ਮੀਲ ਦੀ ਦੂਰੀ ਤੇ ਹੈ ਮਗਹਰ ਗੋਰਖਪੁਰ ਦੇ ਕੋਲ ਇਹਦੇ ਬਾਰੇ ਬ੍ਰਾਹਮਣ ਇਹ ਕਹਿੰਦੇ ਨੇ ਜਿਹੜਾ ਇੱਥੇ ਮਰੇਗਾ ਖੋਥੇ ਦੀ ਜੁਨ ਵਿੱਚ ਜਾਏਗਾ ਮਗਹਰ जिस दिन बनारस छोड़ के कबीर जान लगे ने खालुआ ने दीपमाली दी सी चलो निकलिया एक काफर निकलिया एक मनमुख निकलिया खुशी जताई कुछ एक ने पूछ भी लिया, भगत जी कि जा रहे हो आखिर कबीर कह लगे मगहर जा रहे हैं मगहर रवान गए ਤੋ ਪਤਾ ਹੈ ਹੁਣ ਤਾਰਕਿਕ ਕੀ ਕਹਿੰਦੇ ਨੇ ਕਾਸੀ ਮਗਰ ਸਮ ਵਿਚਾਰੇ ਹੋਛੀ ਭਗਤ ਕੈਸੇ ਉਤਰਸ ਪਾਰੀ ਇਹ ਹੋਛਾ ਭਗਤ ਹੈ ਸਾਰਿਆਂ ਨੂੰ ਮੌਕਾ ਮਿਲ ਗਿਆ ਭਈ ਅਸੀਂ ਕਹਿੰਦੇ ਸੀ ਨਾ ਹੋਛਾ ਹੈ ਮੂੜ ਹੈ ਸਾਬਤ ਹੋ ਗਿਆ ਮਗਰ ਜਾ ਰਿਹਾ ਹੈ ਜਿਹਦੇ ਬਾਰੇ ਇਹ ਫੈਸਲਾ ਹੈ ਕਿ ਉੱਥੇ ਜਿਹੜਾ ਮਰੇਗਾ ਕੋਤੇ ਦੀ ਜੁਨੇ ਜਾਏ ਇਹ ਉੱਥੇ ਜਾ ਰਿਹਾ ਹੈ ਹੋਛਾ ਭਗਤ ਹੈ ਇਹਦਾ ਹੋਛਾਪਨ ਜ਼ਾਹਿਰ ਹੋ ਗਿਆ ਪਰ ਕਬੀਰ ਉੱਥੇ ਵੀ ਜਾਂਦਿਆਂ ਜਾਂਦਿਆਂ ਬੋਲਦੇ ਨੇ ਕਹਿਤ ਕਬੀਰ ਸੁਨੋਰੀ ਲੋਈ ਬਰਮ ਨਾ ਭੋਲੋ ਕੋਈ ਕਿਆ ਖਾਸ ਹੈ ਕਿਆ ਉਖਰ ਮਗਰ ਰਾਮ ਰਿ ਦੇਜੋ ਹੋਈ ਫਿਰ ਉਹਦੇ ਚ ਰਾਮ ਆਉਣਾ ਚਾਹੀਦਾ ਹੈ ਕਿਆ ਬਨਾਰਸ ਤੇ ਕਿਆ ਮਗਰ ਸਭ ਇੱਕੋ ਨੇ ਸਭ ਇੱਕੋ ਨੇ ਫਿਰ ਵਿੱਚ ਰਾਮ ਹੋਣਾ ਚਾਹੀਦਾ ਘਰ ਦੇ ਵਿੱਚ ਪ੍ਰਭੂ ਹੋਣਾ ਚਾਹੀਦਾ ਹੈ ਮੈਂ ਜਿਸ ਦਿਨ ਮਗਰ ਦੇ ਵਿੱਚ ਭਗਤ ਕਬੀਰ ਜੀ ਦਾ ਇਹ ਅਸਥਾਨ ਦੇਖਣ ਗਿਆ ਸੀ ਸਮਾਦ ਬਣੀ ਰਹੀ ਹੈ ਹੈਰਾਨ ਹੋਇਆ ਇੱਕ ਪਾਸੇ ਬ੍ਰਾਹਮਣ ਬੈਠਾ ਸੀ ਇੱਕ ਪਾਸੇ ਮਜ਼ੌਰ ਬੈਠਾ ਸੀ ਮੁਸਲਮਾਨ ਫਿਰ ਬ੍ਰਾਹਮਣ ਨੇ ਮੈਨੂੰ ਕਿਹਾ ਸਰਦਾਰ ਜੀ ਇਹ ਭਗਤ ਕਬੀਰ ਜੀ ਦੀ ਸਮਾਦ ਹੈ ਆਪ ਇੱਥੇ ਮਾਥਾ ਟੇਕ ਏ ਉਧਰ ਮਜੋਰ ਆਵਾਜ਼ ਮਾਰੇ ਮੈਂ ਕਿ ਹੱਦ ਹੋ ਗਈ ਥਾਥੋਂ ਤੰਗ ਆ ਕੇ ਤੇ ਇਸਨੇ ਬਨਾਰਸ ਛੋੜੀ ਸੀ ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ ਇਸ ਦਾ ਇਹ ਤੇ ਥਾਥੋਂ ਤੰਗ ਆ ਕੇ ਨਿਕਲਿਆ ਸੀ ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ ਮੈਂ ਕਿ ਪੜੇ ਨੇ ਇਹਦੇ ਬੋਲ ਉਹ ਤੇ ਕਹਿੰਦਾ ਹਮਰਾ ਝਗੜਾ ਰਹਾ ਨਾ ਕਹੋ ਪੰਡਤ ਮੌਲਾ ਛਾੜੇ ਦੋ ਪੰਡਤ ਮੋਲਾ ਜੋ ਲਿਖ ਦਿਆ ਛਾੜ ਚਲੇ ਹਮ ਕਿਛੋ ਨਾ ਦਿਆ ਮੈਂ ਦੋਵੇਂ ਛੋੜ ਦਿੱਤੇ ਨੇ ਜਦ ਇਹਨੇ ਤੁਹਾਨੂੰ ਦੋਹਾਂ ਨੂੰ ਛੋੜਿਆ ਤੇ ਤੁਸੀਂ ਦੋਵੇਂ ਕਿਉਂ ਚੰਬੜੇ ਹੋਇਆ ਇਹਨੂੰ ਕਿਉਂ ਚੰਬੜੇ ਹੋਇਆ ਇਹ ਤਾਂ ਥੋੜਾ ਥੋੜਾ ਤੰਗ ਆ ਕੇ ਇੱਥੇ ਆਇਆ ਸੀ ਮਾਘਰ ਦੇਚ ਅਜ ਵੀ ਕੋਈ 1.5 ਹਜ਼ਾਰ ਤੋਂ ਜ਼ਿਆਦਾ ਦੀ ਆਬਾਦੀ ਨਹੀਂ ਹੈ ਇਹ ਵੀ ਮੈਂ ਅਰਜ਼ ਕਰਾਂ ਪੈ ਹੈ ਔਰ 1.5 ਹਜ਼ਾਰ ਜਿਹੜੀ ਆਬਾਦੀ ਹੈ ਉਹ ਵੀ ਹਿੰਦੂਆਂ ਦੀ ਨਹੀਂ ਹੈ ਕਿਉਂ ਹਿੰਦੂ ਮੰਦਨ ਜਿਹੜਾ ਇੱਥੇ ਮਰੇਗਾ ਮਗ ਜੋ ਹੈ ਨਰਕ ਦੇ ਜਾਏਗਾ ਖੋਤੇ ਦੀ ਜੋਨ ਹੈ ਜਾਏਗਾ ਹਿੰਦੂ ਤੇ ਵਸਦੇ ਹੀ ਨਹੀਂ ਇਹ ਧਾਰਨਾ ਹੈ ਤੇ ਉਹਨਾਂ ਦੋਹਾਂ ਨੂੰ ਮੈਨੂੰ ਕਹਿਣਾ ਪਿਆ ਭਾਵੇਂ ਦੋਹਾਂ ਦੇ ਨਿਗਾਹ ਚੋਂ ਦੋ ਮੈਂ ਬੁਰਾਈ ਬਣ ਗਿਆ ਮੈਂ ਕਿਹਾ ਥਾ ਥੋ ਤੰਗ ਆ ਕੇ ਇਸਨੇ ਬਨਾਰਸ ਛੋੜੀ ਸੀ ਵਿਚਾਰਾ ਤੰਗ ਆ ਕੇ ਇੱਥੇ ਆਇਆ ਸੀ ਵੀ ਚਲੋ ਇੱਥੇ ਮੈਨੂੰ ਕੋਈ ਤੰਗ ਨਹੀਂ ਕਰੇਗਾ ਬਿਰਦ ਅਵਸਥਾ ਉਸਨੇ ਇੱਥੇ ਹੀ ਬਤੀਤ ਕੀਤੀ ਪਰ ਤੁਸੀਂ ਇੱਥੇ ਵੀ ਆਣ ਬੈਠੇ ਇੱਥੇ ਵੀ ਇਸ ਨੂੰ ਚੈਨ ਨਾਲ ਸਮਾਧੀ ਚ ਨਹੀਂ ਰਹਿਣ ਦਿੱਤਾ ਅਜੇ ਤੱਕ ਮੈਨੂੰ ਇਹ ਬੋਲ ਯਾਦ ਨੇ ਔਰ ਦੋਵੇਂ ਗੂਰ ਗੂਰ ਕੇ ਮੈਨੂੰ ਦੇਖਣੇ ਕਿੱਥੋਂ ਆਇਆ ਹੈ ਕਿ ਕਿਉਂ ਜਿਆ ਦਾ ਬੰਦਾ ਇੱਥੇ ਆਇਆ ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ ਧਰਮ ਦੇ ਮੁਖੀ ਅਕਸਰ ਅਧਾਰਮਕ ਲੋਗ ਤੇ ਧਰਮ ਦੇ ਨਾਂ ਤੇ ਬੜੇ ਵੱਡੇ ਵੱਡੇ ਪਾਪ ਧਰਮ ਦੇ ਨਾਂ ਤੇ ਅਵਤਾਰਾਂ ਨੂੰ ਸ਼ਹੀਦ ਕੀਤਾ ਗਿਆ ਸੋਲੀ ਤੇ ਚੜਾਇਆ ਗਿਆ ਕਿਸੇ ਨੂੰ ਧਰਮ ਦੇ ਨਾਂ ਤੇ ਬਦਰ ਦੀ ਲੜਾਈ ਵਿੱਚ ਮੁਹੰਮਦ ਸਾਹਿਬ ਦੇ ਅਗਲੇ ਦੋ ਦੰਦ ਟੁੱਟ ਗਏ ਸਨ ਪੱਥਰ ਲੱਗਿਆ ਬਹੁਤ ਵੱਡਾ ਜਵਾਨ ਉਮਰ ਹੋਵੇ ਤੇ ਇੱਕ ਪੱਥਰ ਔਰ ਦੰਦਾਂ ਤੇ ਲੱਗੇ ਔਰ ਅਗਲੇ ਜਿਹੜੇ ਦੋ ਵੱਡੇ ਦੰਦ ਨੇ ਇਹ ਟੁੱਟ ਗਏ ਤੁਸੀਂ ਖੁੱਦ ਅੰਦਾਜ਼ਾ ਲਗਾਓ ਕਿਤਨੇ ਜ਼ੋਰ ਨਾਲ ਸੱਟ ਲੱਗੀ ਹੋਵੇਗੀ ਕਿ ਜਵਾਨ ਸਰੀਰ ਦੇ ਅਗਲੇ ਦੋ ਦੰਦ ਟੁੱਟ ਗਏ ਕਦੀ ਚੈਨਲ ਬੈਠਣ ਨਹੀਂ ਦਿੱਤਾ ਲੋਗਾਂ ਨੇ ਗੁਰੂ ਨਾਨਕ ਨੂੰ ਭੂਤਨਾ ਬੇਤਾਲਾਖ ਹੈ ਬਾਬਰ ਨੇ ਜੇਲ੍ਹ ਦੇ ਵਿੱਚ ਵੀ ਪਾ ਦਿੱਤਾ ਗੁਰੂ ਅਰਜਨ ਦੇਵ ਜੀ ਤਤੀ ਤਵੀ ਤੇ ਬੈਠੇ ਨੇ 6ਵੇਂ ਪਾਤਸ਼ਾਹ ਗਵਾਲੀਅਰ ਦੇ ਕਿਲੇ ਦੇ ਵਿੱਚ ਬੰਦ ਨੇ 10ਵੇਂ ਦੀ ਸਾਰੀ ਜ਼ਿੰਦਗੀ ਠੋਕਰਾਂ ਚ ਲੰਗੇ 9ਵੇਂ ਚਾਂਦਨੀ ਚੌਕ ਦੇ ਸ਼ਹੀਦ ਹੋ ਰਹੇ ਨੇ ਮਾਸੂਮ ਲਾੜਲੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਦੀਵਾਰਾਂ ਚ ਖੜੇ ਨੇ ਦੋ ਮੈਦਾਨੇ ਜੰਗ ਦੇ ਸ਼ਹੀਦ ਹੋਏ ਨੇ ਹੈਰਾਨਗੀ ਹੈ ਸੁਕਰਾਟ ਨੂੰ ਐਥਨ ਦੇ ਵਿੱਚ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਹੈ ਔਰ ਇਹ ਸਾਰੇ ਫੈਸਲੇ ਧਰਮ ਦੇ ਨਾਂ ਤੇ ਹੋਏ ਸੁਕਰਾਟ ਜੈਸੇ ਸੰਤ ਨੂੰ ਦਾਰਸ਼ਨਿਕ ਮਹਾਨ ਅਜ਼ੀਮ ਮਨੁਕਨੋ ਸਜ਼ਾਏ ਮੌਤ ਜ਼ਹਿਰ ਦਾ ਪਿਆਲਾ ਜਦ ਇਸ ਨੂੰ ਦੇਣ ਲੱਗੇ ਸਜ਼ਾਏ ਮੌਤ ਤੇ ਮਨਸਫ ਕਹਿੰਦਾ ਸੁਕਰਾਟ ਤੇਰੇ ਤੇ ਮੈਨੂੰ ਦਇਆ ਆਉਂਦੀ ਹੈ ਤਰਸ ਆਉਂਦਾ ਕੀ ਕਰਾਂ ਕਾਨੂੰਨ ਹੈ ਮੈਂ ਤੈਨੂੰ ਸਜ਼ਾ ਸੁਣਾਈ ਹੈ ਤੇ ਬਣਿਆ ਹੋਇਆ ਕਾਨੂੰਨ ਦੇ ਮੁਤਾਬਕ ਸਜ਼ਾਏ ਮੌਤ ਮਨਸਫ ਦੇ ਸਾਹਮਣੇ ਦੇਣੀ ਸੀ ਖੜਾ ਸੀ ਉਹਦੇ ਸਾਹਮਣੇ ਜ਼ਹਿਰ ਦਾ ਪਿਆਲਾ ਪਿਲਾਣਾ ਸੀ ਜ਼ਹਿਰ ਪਿਸ ਕੇ ਤਿਆਰ ਹੋ ਗਈ ਪਿਆਲਾ ਤਿਆਰ ਹੋਇਆ ਤੇ ਸੁਕਰਾਤ ਨੂੰ ਕਿਹਾ ਗਿਆ ਪਕੜ ਪੀ ਹੱਥ ਦੇ ਚ ਪਿਆਲਾ ਤੇ ਮਨਸਫ ਕਹਿੰਦਾ ਦੇਖ ਸੁਕਰਾਤ ਮੈਂ ਅਜੇ ਵੀ ਤੈਨੂੰ ਛੋੜ ਸਕਦਾ ਇੱਕ ਸ਼ਰਤ ਹੈ ਸੁਕਰਾਤ ਕਹਿੰਦੇ ਉਹ ਕੀ ਤੂੰ ਏਥਨ ਛੋੜ ਦੇ ਚਲਾ ਜਾ ਇਸ ਮੁਲਕ ਨੂੰ ਛੋੜ ਦੇ ਮੈਂ ਇਸ ਚਾਰਗ ਨਾਲ ਤੇਰੀ ਜਾਨ ਬਚਾ ਸਕਦਾ ਤੂੰ ਚਲਾ ਜਾ ਸੁ크ਰਾਤ ਕਹਿੰਦਾ ਇਹ ਮੈਂ ਨਹੀਂ ਕਰ ਸਕਦਾ ਕਿਉਂ ਤੇਰੀ ਜਾਨ ਵੱਜ ਜਾਏਗੀ ਸੁ크ਰਾਤ ਕਹਿੰਦਾ ਮੇਰੀ ਜਾਨ ਨਹੀਂ ਬਚੇਗੀ ਕਿਉਂਕਿ ਦੂਜੇ ਵੀ ਜਿੱਥੇ ਜਾਵਾਂਗੇ ਤੁਹਾਡੇ ਵਰਗੇ ਹੀ ਲੋਕ ਨੇ ਉੱਥੇ ਵੀ ਉੱਥੇ ਵੀ ਤੁਹਾਡੇ ਵਰਗੇ ਨੇ ਇੱਥੇ ਜੋ ਮੈਂ ਬੋਲਦਾ ਰਿਆਂ ਤੇ ਮੈਨੂੰ ਸਜ਼ਾਏ ਮੌਤ ਤੇ ਮੈਂ ਬੋਲਣ ਤੋਂ ਤੇ ਬਾਜ਼ ਆਣਾ ਨਹੀਂ ਇਹੀ ਬੋਲਾਂਗਾ ਤੇ ਉੱਥੇ ਫੁੱਲਾਂ ਦੀ ਵਰਸ਼ਾ ਨਹੀਂ ਕਰਨਗੇ ਉੱਥੇ ਵੀ ਤੁਹਾਡੇ ਜੈਸੇ ਹੀ ਬੰਦੇ ਨੇ ਉੱਥੇ ਵੀ ਤੁਹਾਡੇ ਜੈਸੇ ਮਨੁੱਖ ਨੇ ਛੋਟ ਕੀਤੀ ਬੜੀ ਭਾਰੀ ਮਨਸਫਤੇ ਉੱਥੇ ਵੀ ਤੁਹਾਡੇ ਜੈਸੇ ਬੰਦੇ ਨੇ ਇਸ ਤਰ੍ਹਾਂ ਦੇ ਮਹਾਨ ਮਨੁੱਖ ਧਰਮ ਦੇ ਨਾਤੇ ਮਾਰੇ ਗਏ ਬੋਧ ਭਿਕਸ਼ੂ ਲੱਖਾਂ ਦੀ ਤਾਦਾਦ ਦੇ ਚ ਕਤਲ ਹੋਏ ਕਿਦਰੇ ਧਰਮ ਦੇ ਨਾਂ ਤੇ ਮੰਦਰ ਨੂੰ ਜਲਾਇਆ ਜਾਂਦਾ ਹੈ ਗਰਾਇਆ ਜਾਂਦਾ ਹੈ ਕਿਦਰੇ ਮਸਜਿਦ ਗਰਾਈ ਜਾਂਦੀ ਹੈ ਧਰਮ ਦੇ ਨਾਂ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਪਾਪ ਕਰੇ ਪਰਮਾਰਥ ਕੇ ਵਸ ਤੇ ਪਾਪਨ ਤੇ ਪਨ ਪਾਪ ਲੱਜਾਏ ਇੱਕ ਦਫਾ ਤੇ ਪਾਪਾਂ ਨੂੰ ਵੀ ਕੰਬੜੀ ਛਿੜ ਜਾਂਦੀ ਹੈ ਵੀ ਤੂੰ ਧਰਮ ਦੇ ਨਾਂ ਤੇ ਮੈਨੂੰ ਵਰਤ ਰਿਹਾ ਹੈ ਖੁਦਾ ਦੇ ਨਾਂ ਤੇ ਪ੍ਰਭੂ ਦੇ ਨਾਂ ਤੇ ਮੈਨੂੰ ਵਰਤ ਰਿਹਾ ਹੈ ਪਾਪ ਕਰ ਰਿਹਾ ਹੈ ਪਾਪਾਂ ਨੂੰ ਵੀ ਕੰਬੜੇ ਛੜ ਜਾਂਦੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਮਨੁੱਖ ਨੇ ਧਰਮ ਦੇ ਨਾਂ ਤੇ ਬਹੁਤ ਵੱਡੇ ਵੱਡੇ ਪਾਪ ਕੀਤੇ ਨੇ ਔਰ ਬਹੁਤ ਵੱਡੇ ਵੱਡੇ ਪਾਪ ਹੋ ਸਕਦੇ ਨੇ ਚੰਦਨ ਦੀ ਵਾੜ ਲਾ ਦਿੱਤੀ ਜਾਏ ਤੇ ਭਾਵੇਂ ਕਿਤਨੇ ਕਿਕਰ ਨੇ ਛੁਪੇ ਰਹਿ ਜਾਂਦੇ ਨੇ ਸੋਨੇ ਦਾ ਬਕਸਾ ਬਣਾ ਦਿੱਤਾ ਜਾਏ ਭਾਵੇਂ ਜਿੰਨੇ ਪੱਥਰ ਨੇ ਸਾਰੇ ਹੀ ਛੁਪੇ ਰਹਿ ਜਾਂਦੇ ਨੇ ਧਰਮ ਦਾ ਨਾਂ ਲੈ ਲਓ ਸਾਰੇ ਹੀ ਗੁਨਾਹ ਸਾਰੇ ਹੀ ਪਾਪ ਪੁੰਨ ਬਣ ਜਾਂਦੇ ਨੇ ਧਰਮ ਦੇ ਨਾਂ ਤੇ ਕਤਲ ਉਗਾਰਤ ਧਰਮ ਦੇ ਨਾਂ ਤੇ ਨਫ਼ਰਤ ਧਰਮ ਦੇ ਨਾਂ ਤੇ ਵਿਤਕਰਿਆ ਤੋਂ ਮੈਂ ਅਰਜ਼ ਕਰਾਂ ਕਾਨੂੰਨ ਨਾਲ ਤੇ ਸਮਾਜ ਦੇ ਨਿਯਮ ਨਾਲ ਥੋੜੇ ਜਿਹਾਂ ਅਪਰਾਧ ਕਾਬੂ ਚਾਉਂਦੇ ਨੇ ਪਾਪ ਕਾਬੂ ਨਹੀਂ ਆਉਂਦੇ ਨਹੀਂ ਆਉਂਦੇ ਪਾਪ ਫਿਰ ਕਿਸ ਤਰ੍ਹਾਂ ਮਿਟਣ ਕਹਿੰਦੇ ਨੇ ਇਹ ਜਿਹੜੀ ਪੌੜੀ ਹੈ ਧਨ ਗੁਰ ਨਾਨਕ ਦੇਵ ਜੀ ਮਹਾਰਾਜ ਦੀ ਇਸ ਤੋਂ ਪਹਿਲੀ ਪੌੜੀ ਭਰੀਏ ਮਤ ਪਾਪਾਂ ਕੇ ਸੰਗ ਉਹ ਦੋ ਪੇ ਨਾ ਵੇਖੇ ਰੰਗ ਪਰ ਇੱਕ ਸੋਚਣੀ ਸੀ ਭਾਰਤ ਦੇ ਚ ਕਿ ਮਾਗੇ ਤੇ ਪ੍ਰਿਆਗ ਰਾਜ ਦਾ ਇਸ਼ਨਾਨ ਕਰੋ ਪਾਪ ਧੁਰ ਜਾਂਦੇ ਨੇ ਸੂर्य ਗ੍ਰਹਿਣ ਚੰਦਰ ਗ੍ਰਹਿਣ ਦੇ ਚ ਕੁਰੂਖੇਤਰ ਦੇ ਸਰੋਵਰ ਦੇ ਚ ਇਸ਼ਨਾਨ ਕਰੋ ਪਾਪ ਧੁਰ ਜਾਂਦੇ ਨੇ ਮਿਟ ਜਾਂਦੇ ਨੇ ਕੁੰਭੀਤੇ ਹਰਦੁਵਾਰ ਤੇ ਇਸ਼ਨਾਨ ਕਰ ਲੋ ਜਾਂ 우ਜੈਨ 나सिक ਦੇ ਚ ਇਸ਼ਨਾਨ ਕਰ ਲੋ ਗੋਦਾਵਰੀ ਚ ਪਾਪ ਧੁੱਲ ਜਾਂਦੇ ਨੇ ਔਰ ਕੁੰਭ ਤੇ ਇਸ਼ਨਾਨ ਕਰ ਲੋ ਤੇ ਸਾਰੇ ਪਾਪ ਧੁੱਲ ਜਾਂਦੇ ਨੇ ਕੋਈ ਜਨਮਾਂ ਦੇ ਪਾਪ ਧੁੱਲ ਜਾਂਦੇ ਨੇ ਇਹ ਧਾਰਨਾ ਹੈ ਇਹ ਮਨੋਤ ਇਸ ਤੇ ਸੰਬੰਧ ਵਿੱਚ ਮਹਾਰਾਜ ਕਹਿੰਦੇ ਨੇ ਇਸ ਬੁਲੇਖੇ ਚ ਨਾ ਰਹਿ ਜਾਣਾ ਜਗਤ ਦੇ ਚ ਕੋਈ ਐਸਾ ਤੀਰਥ ਨਹੀਂ ਤੇ ਕਿਸੇ ਤੀਰਤ ਦੇ ਪਾਣੀ ਵਿੱਚ ਇਹ ਸਮਰਥਾ ਨਹੀਂ ਕਿ ਕਿਸੇ ਦੇ ਪਾਪ ਧੋ ਦੇਵੇ। ਜਲ ਦੇ ਚੇ ਤੌਫੀਕ ਨਹੀਂ ਹੈ। ਪਾਣੀ ਵਿੱਚ ਠੀਕੇ ਤਾਂਸੀਰ ਚੰਗੀ ਆ ਸਕਦੀ ਹੈ। ਉਹਦੀ ਫਿਤਰਤ ਥੋੜੀ ਜਿਹੀ ਬਦਲ ਸਕਦੀ ਹੈ। ਲੇਕਿਨ ਆਖ ਲਈਏ ਕਿ ਗੁਨਾਹ ਧੋ ਦੇਗਾ। ਮਹਾਰਾਜ ਨਹੀਂ ਮੰਨਦੇ। तीर्थਾਂ ਦੀ ਕੋਈ ਅਹਿਮੀਅਤ ਨਹੀਂ ਸਹਿਬ ਕਹਿੰਨ ਹਨ ਹੈ ਤੋਣੇ ਤੇ ਪਾਪ ਨਾ ਤੇ ਪਾਪ ਤੇ ਅੰਦਰ ਨੇ ਤੋ ਫਿਰ ਉਹ ਤੀਰਥ ਵੀ ਅੰਦਰ ਹੈ ਬਾਹਰ ਨਹੀਂ ਹੈ ਬਾਹਰ ਨਹੀਂ ਹੈ ਅਪਰਾਧ ਬਾਹਰ ਆਉਂਦੇ ਨੇ ਉਹ ਕਾਨੂੰਨ ਤੇ ਸਮਾਜ ਦੇ ਨਿਯਮ ਨਾਲ ਕਾਬੂ ਆਉਣਗੇ ਪਾਪ ਤੇ ਅੰਦਰ ਹੁੰਦੇ ਨੇ ਪਾਪ ਬਾਹਰ ਨਹੀਂ ਆਉਂਦੇ ਪਾਪ ਬੁਰਾ ਸੋਚਣਾ ਪਾਪ ਹੈ ਬੁਰੀ ਚਿਤਵ ਨਹੀਂ ਪਾਪ ਹੈ ਬੁਰੀਆਂ ਯਾਦਾਂ ਪਾਪ ਨੇ ਇਤੇ ਅੰਦਰ ਆਉਂਦੇ ਨੇ ਤੇ ਜਦ ਪਾਪ ਅੰਦਰ ਨੇ ਤਾਂ ਬਾਹਰ ਦੇ ਪਾਣੀ ਨਾਲ ਕਿਸ ਤਰ੍ਹਾਂ ਧੋਲਣਗੇ ਕਿ ਕੋਈ ਅੰਦਰ ਦੇ ਤੀਰਥ ਨਾਲ ਧੋਲਣਗੇ ਤਾਂ ਅੰਤਰੀਵ ਤੀਰਥ ਕਿਹੜਾ ਹੈ ਧੰਨ ਗੁਰੂ ਨਾਨਕ ਦੇਵ ਜੀ ਨੇ ਜੋ ਇਸ ਦਾ ਜ਼ਿਕਰ ਕੀਤਾ ਹੈ ਖੁਲਾਸਾ ਤੇ ਮੈਂ ਕੱਲ ਕਰਾਂਗਾ ਥੋੜੇ ਜਿਹਾ ਅਖਰੀ ਅਰਥ ਆਪ ਸਰਵਨ ਕਰੋ ਹਾਂ ਜੀ ਤੀਰਥ ਤਪ ਦਇਆ ਦਤ ਦਾਨ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ ਥੋੜਾ ਜਿਹਾ দান ਦੇ ਦੇਣਾ ਉੱਥੇ ਬੈਠ ਕੇ ਮਾੜਾ ਮੋਟਾ ਤਪ ਕਰ ਲੈਣਾ ਹਾਂ ਜੇ ਕੋ ਪਾਵੇ ਤਿਲਕਾ ਮਾਣ ਇਸ ਤੋਂ ਅਗਰ ਕੁਝ ਪ੍ਰਾਪਤ ਹੋਣਾ ਹੈ ਤੇ ਇੱਕ ਤਿਲ ਜਿਤਨਾ ਮਾਣ ਬੈਤੀ ਤਿਰਥ ਨਾ ਕੇ ਆਇਆ ਹੈ ਇਹ ਤੀਰਥ ਹੋ ਕੇ ਆਇਆ ਹੈ ਇਹ ਫਲਾਣੇ ਤੀਰਥ ਹੋ ਕੇ ਆਇਆ ਔਰ ਬੜੀ ਭੀੜ ਆਉਂਦੀ ਹੈ ਤੀਰਥਾਂ ਤੇ ਕਬੀਰ ਕਹਿੰਦੇ ਨਾਮਨ ਕੋ ਤੀਰਥ ਗਨੇ ਮਨ ਬਉ ਰਾਰੇ ਪੂਜਨ ਕੋ ਬੋਧੇਵ ਪੂਜਨ ਵਾਸਤੇ ਇੱਕ ਦੇਵਤਾ 33 ਕਰੋੜ ਨੇ ਤੇ ਨਾਨਣ ਵਾਸਤੇ ਇੱਕ ਤੀਰਥ ਹੈ ਬਥੇਰੇ ਨੇ ਨਾਵਣ ਕੋ ਤੀ ਰਥ ਘਰੇ ਮਨ ਬੋਹਾਰਾਰੇ ਪੂਜਨ ਕੋ ਬੋਧੇਵ ਕਹੋ ਕਬੀਰ ਛੂਟਨ ਨਹੀਂ ਮਨ ਬੋਹਾਰਾਰੇ ਛੂਟਨ ਹਰ ਕੀ ਸੇਵ ਇਸ ਤਰੀਕੇ ਨਾਲ ਤੂੰ ਨਹੀਂ ਛੁੱਟ ਸਕਦਾ ਭਟਕ ਲੈ ਜਿਤਨਾ ਤੀਰਥਾਂ ਤੇ ਭਟਕਣਾ ਹੈ ਤੀਰਤ ਤੇ ਹੈ ਹੈ ਔਰ ਉਸ ਅੰਤਰੀਵ ਤੀਰਤ ਦਾ ਗੁਰੂ ਨਾਨਕ ਨੇ ਬਹੁਤ ਸਾਰੇ ਸ਼ਬਦਾਂ ਜ਼ਿਕਰ ਕੀਤਾ ਹੈ ਇੱਕ ਥਾਂ ਤੇ ਸਾਫ ਕਹਿੰਦੇ ਨੇ ਤੀਰਤ ਨਾਮਣ ਜਾਓ ਜ਼ਰੂਰ ਜਾਓ ਤੀਰਤ ਤੇ ਇਸ਼ਨਾਨ ਕਰਨ ਵਾਸਤੇ ਜਾਓ ਜ਼ਰੂਰ ਜਾਓ ਤੀਰਥ ਨਾਮਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਗੁਰ ਗਿਆਨ ਸਾਚਾ ਥਾਨ ਤੀਰਥ ਦਸ ਪੁਰਬ ਸਦਾ ਦਸਾਹਰਾ ਦਸ ਪੂਰਬ ਸਦਾ ਦਾ ਸਹਾਰਾ ਦਸਾਂ ਪਾਪਾਂ ਨੂੰ ਹਰਨ ਵਾਲਾ ਕਹਿੰਦੇ ਨੇ ਮਾਗੀ ਦਾ ਇਸ਼ਨਾਨ ਕਰੀਏ ਕੁਖੇਤਰ ਤੇ ਚੰਦਰ ਗ੍ਰਹਿਣ ਸੂर्य ਗ੍ਰਹਿਣ ਦੇ ਚ ਇਸ਼ਨਾਨ ਕਰੀਏ ਕੁੰਭ ਦਾ ਇਸ਼ਨਾਨ ਕਰੀਏ ਕੁੰਭੀ ਦਾ ਇਸ਼ਨਾਨ ਕਰੀਏ ਦਸ ਪਾਪ ਮਿਟ ਜਾਂਦੇ ਨੇ ਮੈਂ ਫਿਰ ਦੁਹਰਾ ਦਿਆਂ ਦਸ ਪਾਪ ਚਾਰ ਪਾਪ ਜ਼ਬਾਨ ਦੇ ਤਿੰਨ ਪਾਪ ਮਨ ਦੇ ਤਿੰਨ ਪਾਪ ਤਨ ਦੇ ਇਧਲ ਜਾਂਦੇ ਨੇ ਅੱਜ ਤੱਕ ਜ਼ਬਾਨ ਨੇ ਜੋ ਪਾਪ ਕੀਤੇ ਨੇ ਮਿਥਿਆ ਬੋਲੀਏ ਫਿੱਕਾ ਬੋਲੀਏ ਕੌੜਾ ਬੋਲੀਏ ਵਿਅਰਥ ਬੋਲੀਏ ਅੱਜ ਤੱਕ ਤਨ ਨੇ ਜਿੰਨੇ ਪਾਪ ਕੀਤੇ ਨੇ ਅਪਰਾਧ ਕੀਤੇ ਨੇ ਕਿ ਸਜਦੀ ਜਾਣਖ ਹੋਈਏ ਕਿਸੇ ਦਾ ਮਾਲਕ ਹੋਇਆ ਕਿਸੇ ਦੀ ਇੱਜ਼ਤ ਲੁੱਟੀਏ ਅੱਜ ਤੱਕ ਮਨ ਨੇ ਜਿਤਨਾ ਬੁਰਾ ਸੋਚਿਆ ਕਿਸੇ ਦੀ ਜਾਨ ਬਾਰੇ ਕਿਸੇ ਦੇ ਧਨ ਬਾਰੇ ਤੇ ਕਿਸੇ ਦੀ ਇੱਜ਼ਤ ਬਾਰੇ 10 ਪਾਪ ਨੇ ਅਰੇ ਬਾਰ-ਬਾਰ ਰਿਪੀਟ ਹੁੰਦੇ ਨੇ ਹਜ਼ਾਰਾਂ ਹੋ ਜਾਂਦੇ ਨੇ ਤੇ ਕਹਿੰਦੇ ਨੇ ਚੰਦਰ ਗ੍ਰਹਿਣ ਤੇ ਸੂਰੀਏ ਗ੍ਰਹਿਣ ਤੇ ਮਾਗੇ ਤੇ ਇਸ਼ਨਾਨ ਕੀਤਾ ਜਾਏ ਇਹਨਾਂ ਵਿਸ਼ੇਸ਼ ਤੀਰਥਾਂ ਤੇ 10 ਪੂਰਬ ਸਦਾ ਦਸਾਹਰਾ ਉਹਨਾਂ ਦਸਾਂ ਪੁਰਵਾਂ ਤੇ ਇਸ਼ਨਾਨ ਕੀਤਾ ਜਾਏ 10 ਪਾਪ ਅਰਨ ਹੋ ਜਾਂਦੇ ਨੇ ਮਿਟ ਜਾਂਦੇ ਨੇ ਖਤਮ ਹੋ ਜਾਂਦੇ ਨੇ ਸਾਹਿਬ ਗੁਰੂ ਨਾਨਕ ਦੇਵ ਜੀ ਕਹਿੰਦੇ ਨਹੀਂ ਆਉਂਦੇ ਨਹੀਂ ਆਉਂਦੇ ਤੀਰਥਾਂ ਤੇ ਇਸ਼ਨਾਨ ਕਰਦੇ ਆਂ ਲੋਕੀ ਝੂਠ ਬੋਲੀ ਜਾਂਦੇ ਹੁੰਦੇ ਨੇ ਵਿਅਰਥ ਬੋਲੀ ਜਾਂਦੇ ਹੁੰਦੇ ਨੇ ਕੌੜਾ ਬੋਲੀ ਜਾਂਦੇ ਹੁੰਦੇ ਨੇ ਸਾਰਾ ਅਨਰਥ ਕਰੀ ਜਾਂਦੇ ਹੁੰਦੇ ਨੇ ਤੀਰਥਾਂ ਤੇ ਵੀ ਚੋਰੀ ਜਾਂਦੀ ਹੈ ਤੀਰਥਾਂ ਤੇ ਵੀ ਹੱਥੇ ਆ ਜਾਂਦੀ ਹੈ ਤੀਰਥਾਂ ਤੇ ਬੜੇ ਬੜੇ ਅਨਰਥ ਹੋ ਜਾਂਦੇ ਨੇ ਇਹ ਵੀ ਮੈਂ ਅਰਜ਼ ਕਰਦੇ ਆਂ ਦਸ ਪੁਰਬ ਸਦਾ ਦਾ ਸਾਹਰਾ ਵਾਸਤਵਿਕ ਫਿਰ ਤੀਰਤ ਕਿਹੜਾ ਹੈ ਜੋ ਇਹਨਾਂ ਦਸਾਂ ਪਾਪਾਂ ਦਾ ਹਰਨ ਕਰ ਦਿੰਦਾ ਹੈ ਮਿਟਾਉਂਦੇ ਲਾਏ ਤੀਰਥ ਨਾਮਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਦਰ ਗਿਆਨ ਹੈ ਉਸੇ ਦਾ ਮੇਰੇ ਪਾਦਸ਼ਾ ਜ਼ਿਕਰ ਕਰਦੇ ਨੇ ਇਹ ਜੋ ਤੀਰਥਾਂ ਤੇ ਪੁਰਵਾ ਤੇ ਇਸ਼ਨਾਨ ਕਰਨਾ ਹੈ ਔਰ ਉੱਥੇ ਜਾ ਕੇ ਥੋੜਾ ਬਹੁਤ ਦਾਨ ਦੇਣਾ ਹੈ ਇਸ ਤੋਂ ਅਗਰ ਕੁਝ ਪ੍ਰਾਪਤ ਹੁੰਦਿਆ ਤਾਂ ਤਿਲ ਜਿਤਨਾ ਮਾਨ ਲੋਕੀ ਕਹਿੰਦੇ ਨੇ ਤੀਰਥਾਂ ਤੇ ਹੋ ਕੇ ਆਇਆ ਹੈ ਇਸ਼ਨਾਨ ਕਰਕੇ ਆਇਆ ਹੈ ਲੋਕਾਂ 'ਚ ਥੋੜਾ ਜਿਹਾ ਮਾਣ ਬਣ ਜਾਂਦਾ ਹੈ ਧਾਰਮਿਕ ਬੰਦਾ ਹੈ ਤੀਰਥਾਂ ਤੇ ਹੋ ਕੇ ਆਇਆ